ਆਹ ਕਿਹੜਾ ਰਜਵਾਹਾ ਹੈ?
ਹੈ?
ਕਿਹੜਾ ਆਪਣਾ ਆਹ ਸੂਆ ਰਜਵਾਹਾ ਕਿਹੜਾ ਪੈਂਦਾ?
ਕੋਟ ਭਾਈ।
ਕੋਟ ਭਾਈ ਦਾ ਪੈਂਦਾ। ਅੱਛਾ, ਤੇ ਟੁੱਟਿਆ ਕਦੋਂ ਦਾ ਲੱਗਦਾ ਇਹ ਜਿਹੜਾ ਤੂਫਾਨ ਰਾਤ ਝੱਖੜ ਜਿਹਾ?
ਇਹ ਰਾਤ ਦਾ ਟੁੱਟਿਆ ਜੀ, ਜਦੋਂ ਤੂਫਾਨ ਆਇਆ ਜੀ।
ਤੇ ਹੁਣ ਤਾਂ ਵਾਹਵਾ ਟਾਈਮ ਹੋ ਗਿਆ, ਤੇ ਫਿਰ ਆਇਆ ਨਹੀਂ ਕੋਈ ਵੀ ਨਹੀਂ ਆਇਆ ਕੋਈ ਇੱਥੇ ਮਹਿਕਮੇ ਵਾਲਾ?
ਕੋਈ ਨਹੀਂ ਆਇਆ ਜੀ ਅਜੇ।
ਪਾਣੀ ਵੀ ਪਿੱਛੋਂ ਵਹਾਅ ਪੂਰਾ ਹੀ ਹੈ ਨਾ, ਅਜੇ ਘਟਾਇਆ ਨਹੀਂ।
ਫੁੱਲ ਆ ਜੀ, ਫੁੱਲ ਪਾਣੀ, ਘਟਿਆ ਨਹੀਂ ਆ ਭੋਰਾ ਵੀ। ਪਾਣੀ ਦਾ ਪਰਸੋਂ ਦਾ 4 ਦਿਨਾਂ ਦਾ 5 ਦਿਨਾਂ ਓਵਰਫਲੋ ਚੱਲ ਰਿਹਾ ਜੀ।
ਆਹ ਵਿੱਚ ਫਸ ਗਏ ਸੀ ਇਹਦੇ, ਆਹ ਜਿਹੜੇ ਟੁੱਟ ਗਏ।
ਇਹਦਾ ਹੀ ਪਿੱਛੋਂ ਹੀ ਆਇਆ ਟੁੱਟ ਕੇ ਨਾਲ ਇਹ ਤਾਂ ਇੱਥੇ ਲੱਗ ਗਿਆ।
ਇਹ ਪਿੱਛੇ ਤੋਂ ਟੁੱਟ ਕੇ ਇੱਥੇ ਲੱਗ ਗਏ ਹਨਾ। ਕਿੰਨਾ ਕੁ ਪਾੜ ਇਹ, ਕਿੰਨਾ ਕੁ ਪਾੜ ਬਈ, ਕਿੰਨਾ ਕੁ ਹੋ ਗਿਆ ਉਹ ਇਹ ਡਰ?
20 22 ਫੁੱਟ ਹੋ ਗਿਆ ਜੀ, 22 ਫੁੱਟ ਆਈ, 22 ਫੁੱਟ ਪਾਰ ਹੋ ਗਿਆ।
ਆ ਬਾਈ 25 ਕਰ ਲਓ ਤੁਸੀਂ।
25 ਕਰ ਲਓ, ਹਾਂ 25 25
25 ਫੁੱਟ ਤੋਂ ਵਧੀ ਜਾਂਦਾ, ਕਿਹੜਾ ਘਟੂਗਾ।
ਵਧੀ ਜਾਂਦਾ ਜੀ ਇਹ ਤਾਂ।
ਆਊਗਾ 15 ਫੁੱਟ ਦੇ ਨੇੜੇ
ਪੂਰਾ ਐ ਦੀਂਦਾ ਨਹੀਂ ਆ ਬੰਦਾ।
ਹਾਂ, ਮੈਂ 20 ਫੁੱਟ ਦੇ ਨੇੜੇ ਜਾ ਵੜਿਆ, ਕੋਈ ਡੂੰਘਾ
ਆ ਜੀ ਬੱਚਾ ਪਾਣੀ
ਡੂੰਘਾ ਕਰਕੇ ਆਹ ਗਾਂਹ ਨਹੀਂ ਖੁਰ ਰਿਹਾ ਹਜੇ, ਨਹੀਂ ਤਾਂ ਡੂੰਘਾ ਹੋਈ ਜਾਂਦਾ, ਤਾਂ ਹੀ ਹੱਥ ਗੰਦ ਜਾ ਰਿਹਾ।
ਬੰਦ ਕਰਕੇ।
ਪਾਲੀ ਦੀ ਮੱਕੀ ਹੈ, ਕਿੰਨੇ ਕੁ ਏਕੜ ਚ ਹੈ? ਅਜੇ ਤਾਂ ਉਧਰ ਪਾਣੀ,
ਇਹ ਹਜੇ ਗਈ ਨਹੀਂ, ਇਹ ਹੈਗਾ 3.5 4 ਕਿੱਲੇ ਮੱਕੀ।
ਬਾਕੀ ਤਾਂ ਅਜੇ ਵਿਹਲੇ ਪਏ ਆ ਵਾਹਣ।
ਹਾਂਜੀ, ਬਾਕੀ ਤਾਂ ਵਿਹਲੇ ਜੀ।
ਅੱਛਾ। ਕੋਟ ਭਾਈ ਰਜਵਾਹਾ ਵਿਰਕ ਖੁਰਦ ਨੇੜੇ 10 10 48 80 ਮੋਗਾ, ਮੋਗਾ ਮੋਗੇ ਦੇ ਨਾਲ ਤੇ ਜਿਹੜਾ ਇਹ ਪਾੜ ਪਿਆ, ਪਾਣੀ ਦਾ ਵਹਾਅ
48। ਹਾਂ, ਫੁੱਲ ਹੀ ਆ ਜੀ, ਓਵਰਫਲੋ।
ਪੂਰੀ ਤਾਂ ਯਾਨੀ ਲੋਕਾਂ ਦਾ ਕਹਿਣਾ ਵੀ 4-5 ਦਿਨਾਂ ਤੋਂ ਓਵਰਫਲੋ ਹੀ ਚੱਲ ਰਿਹਾ ਲਗਾਤਾਰ।
ਪਾਣੀ ਆਂਦੇ ਆ ਘਟਣ ਦੇ ਚਾਂਸ ਨੇ ਅੱਜ ਤੱਕ।
ਗੱਲ ਵੀ ਹੋਈ ਹੈ ਕਿਸੇ ਨਾਲ?
ਹਾਂਜੀ, ਜੇਈ ਨਾਲ ਗੱਲ ਹੋਈ ਹੈ, ਉਹ ਕਹਿੰਦੇ ਅੱਜ ਸ਼ਾਮ ਤਾਈਂ ਤਾਂ ਕੋਈ ਘਟਦਾ ਨਹੀਂਗਾ, ਉਸ ਤੋਂ ਬਾਅਦ ਘਟਣ ਲੱਗੂਗਾ, ਮਾੜਾ ਮਾੜਾ ਫਰਕ ਪੈਣ ਲੱਗੂ।
ਅੱਛਾ ਅੱਛਾ ਅੱਛਾ।
ਜੇਈ ਨੂੰ 3 ਦਿਨ ਹੋ ਗਏ ਜੀ ਫੋਨ ਲਾਉਂਦਿਆਂ ਨੂੰ, ਘਟਾਇਆ ਨਹੀਂ ਪਾਣੀ ਉਹਨਾਂ ਨੇ।
ਹੂੰ।
ਮੋਗਾ 104880, ਇਹ ਮੋਗਾ ਨੰਬਰ ਆ 104880 ਇੱਥੇ, ਤੇ ਇਹਦੇ ਪਿਛਲੇ ਪਾਸੇ ਪਾੜ ਪਿਆ।
ਹਾਂਜੀ ਹਾਂਜੀ,
ਇਹ ਹੁਣ ਆ ਵੇਖੋ
ਹੈਡ ਬਿਲਕੁਲ ਬੰਦ ਹੋਈ ਪਈ।
ਹੈਡ ਬੰਦ ਹੋ ਗਿਆ ਬਿਲਕੁਲ। ਜਿਹੜੀ ਰਾਤ ਦਾ ਝੱਖੜ ਆਇਆ, ਇਹਦੇ 'ਚ ਜਿਹੜਾ ਪਿੱਛੇ ਤੋਂ ਘਾਹ ਫੂਸ ਤੇ ਇਹਦੇ ਜਿਹੜੇ ਟਾਹਣੇ ਟੁੱਟੇ ਆ ਦਰਖਤਾਂ ਦੇ,
ਆਹ ਦਰਖਤਾਂ ਚੋਂ ਟਾਹਣੇ ਕੱਢੇ ਪਏ ਆ, ਵੇਖੋ ਨਾਲ। ਇਹ 30 ਕਿੱਲਿਆਂ 'ਚ ਤਾਂ ਫੈਲ ਗਈ ਇਹ 30।
30 ਏਕੜ 'ਚ ਹਾਂ ਫੈਲ ਚੁੱਕਿਆ। ਰਾਤ ਦਾ ਟੁੱਟਿਆ ਨਾ, ਹਜੇ ਪਾਣੀ ਦਾ ਵਹਾਅ ਉਹ ਪਿਛਲੇ ਪਾਸੇ ਪੂਰਾ ਆ ਰਿਹਾ ਜਿੱਥੇ ਪਾੜ ਆ,
ਹਾਂਜੀ ਹਾਂਜੀ, ਰਾਤ ਦਾ ਟੁੱਟਿਆ ਜੀ। ਫੁੱਲ ਫੁੱਲ ਆ ਰਿਹਾ ਜੀ।
ਤੇ ਇਧਰਲੇ ਪਾਸੇ ਆਪ ਹੀ ਕਰ ਰਹੇ ਆ ਕਿਸਾਨ। ਕਦੋਂ ਆਏ ਆ ਤੁਸੀਂ?
ਅਸੀਂ ਸੁਬਾਹ ਦੇ ਆਏ ਜੀ, ਪਹਿਲਾਂ
ਅੱਛਾ,
ਸੁਬਾਹ ਆਏ ਜੀ।
ਮੁਕਤਸਰ ਰੋਡ ਤੇ ਸੀ, ਉੱਧਰੋਂ ਹਾਂਜੀ, ਵਿੱਚੋਂ ਕੱਢੇ ਜੀ, ਪਿੱਛੋਂ ਕੱਢਦੇ ਆਏ ਉੱਧਰੋਂ।
ਜੰਗਲਾਤ ਵਿਭਾਗ ਤੋਂ। ਇਹ ਵਿੱਚੋਂ ਕੱਢੇ ਆ ਤੁਸੀਂ ਇਹਦੇ ਸੋ? ਅੱਛਾ ਜੀ, ਕਿੰਨੇ ਕੁ ਦੂਰ ਤੱਕ ਫਸੇ ਸੀਗੇ ਪਹਿਲਾਂ ਪਿੱਛੇ ਹੈ?
ਮੁਕਤਸਰ ਰੋਡ ਵਾਲੇ ਪੁਲ ਤੇ ਜੀ, ਮੁਕਤਸਰ ਰੋਡ ਵਾਲਾ ਪੁਲ ਬੰਦ ਸੀ ਜੀ।
ਅੱਛਾ, ਮੁਕਤਸਰ ਰੋਡ ਵਾਲਾ ਪੁਲ ਬੰਦ ਸੀ।
ਹਾਂ, ਲਿੰਕ ਰੋਡ ਸੜਕ ਬੰਦ ਸੀ, ਉਹ ਵੀ ਖੋਲ੍ਹ ਕੇ ਆਏ ਜੀ।
ਹਾਂ, ਅੱਛਾ, ਉਹ ਵੀ ਖੋਲ ਕੇ ਆਏ ਤੁਸੀਂ।
ਹਾਂਜੀ, ਤੇ ਸੂਰਜ ਜਿਹੜੇ ਵਿੱਚ ਡਿੱਗੇ ਸੀ ਨਾ ਨਹੀਂ ਟੁੱਟਿਆ ਜੀ, ਹੁਣ ਡਾਹਣੇ ਕੱਢਦੇ ਤੁਰੇ ਆਏ ਅਸੀਂ।
ਹੋਰ ਤਾਂ ਨਹੀਂ ਟੁੱਟਿਆ ਕਿਤੇ ਇਹਦੇ ਪਿੱਛੇ? ਅੱਛਾ, ਦਾਣੇ। ਤੁਸੀਂ ਕੀ ਨਾਂ ਕੀ ਹੈ ਤੁਹਾਡਾ?
ਬਲਕਾਰ ਸਿੰਘ ਜੀ।
ਤੇ ਕੋਈ ਤੁਹਾਡੇ ਮਹਿਕਮੇ ਦਾ ਹੋਰ ਦੂਜੇ ਪਾਸੇ ਇਹਦਾ ਜੇਈ ਵਗੈਰਾ ਜਾਂ ਹੋਰ
ਨਹੀਂ ਜੀ, ਉਹ ਮੈਡਮ ਉਹ ਸੜਕ ਤੇ ਫਿਰਦੇ ਜੀ, ਉਹ ਸੜਕ ਬੰਦ ਆ, ਸਾਡੇ ਬੰਦੇ ਉਧਰ ਫਿਰ ਸੜਕ ਖੁਲ੍ਹਾਉਂਦੇ ਫਿਰਦੇ।
ਉਹ ਵੀ ਫਿਰਦੇ ਇੱਥੇ? ਕਿਹੜੀ?
ਮਨਪ੍ਰੀਤ ਕੌਰ ਆ ਜੀ,
ਨਹੀਂ, ਉਹ ਕੌਣ ਆ ਉਹ?
ਮੈਡਮ ਦਰੋਗਾ ਜੀ।
ਦਰੋਗਾ ਜੀ।
ਦਰੋਗਾ ਮੈਡਮ, ਜਿਹੜੇ ਯਾਨੀ ਕਿ ਉਹ ਰੋਡ ਤੇ, ਮੁਕਤਸਰ ਰੋਡ ਤੇ।
ਹਾਂ, ਉਹ ਮੁਕਤਸਰ ਰੋਡ ਤੇ ਵੀਰੇ ਬੰਦੇ ਫਿਰਦੇ, ਸਾਡੇ ਬੇਲਦਾਰ ਫਿਰਦੇ ਆ, ਉਹ ਸੜਕ ਖੋਲ੍ਹਦੇ ਫਿਰਦੇ।
ਅੱਛਾ ਅੱਛਾ, ਵੀਰੇ ਵਰਗੇ ਹੈਗੇ। ਆਹੋ, ਤੁਸੀਂ ਤਾਂ ਖੈਰ ਉਦੋਂ ਸਰਗਰਮੀਆਂ ਤੁਹਾਡੀਆਂ ਤਾਂ ਤੇਜ਼ ਹੋ ਜਾਂਦੀਆਂ ਜੰਗਲਾਤ ਵਿਭਾਗ ਦੀਆਂ ਤਾਂ।
ਹਾਂਜੀ, ਹਾਂ, ਉਹ ਖੋਲ੍ਹਦੇ ਫਿਰਦੇ ਨਾ ਸੜਕ ਉਧਰੋਂ ਮੈਡਮ ਉਧਰ।
ਸੋ ਇਹ ਜਿਹੜੀ ਮਾਈਨਰ ਆ ਕੱਸੀ ਆ ਜਿਹੜੀ, ਇਹ ਵੀ ਕੋਟ ਭਾਈ ਨੂੰ ਦੌਲੇ ਨੂੰ ਜਾਂਦੀ ਇੱਥੋਂ ਹੋ ਕੇ। ਤੇ ਬਚ ਗਿਆ ਜੀ, ਬਚਤ ਰਹਿ ਗਈ ਕਿ ਗਿਆ ਵਾਹਨ ਚ?
ਹਾਂ, ਨਹੀਂ ਆ, ਇਹ ਹੈਗਾ ਮੇਰਾ 20 ਕਿੱਲੇ ਦਾ, ਮੇਰਾ ਬਾਈ।
ਕਿੰਨਾ ਕੁ ਹੋਊਗਾ ਜੀ? ਨਹੀਂ, ਵੈਸੇ ਕਿੰਨਾ ਹੋਊਗਾ ਹੁਣ ਤੱਕ ਲੱਗਦਾ ਤੁਹਾਨੂੰ?
ਹੁਣ ਤਾਂ ਹੀ ਲੱਗ ਜਾਣਾ 30 ਕਿੱਲੇ ਦਾ, 35 ਕਿੱਲੇ ਲੱਗ ਗਿਆ।
20 ਕਿੱਲੇ ਹਨਾ। ਕੋਈ ਜ਼ਿਆਦਾ ਵੀ ਬੀਜ ਬਜਾਈ ਤਾਂ ਹੈ ਨਹੀਂ ਸੀ ਕਿਸੇ ਦੀ ਕੋਈ?
ਤਾਂ ਹੋਈ ਹੈ 20 ਦੀ ਮੱਕੀ ਸੀਗੀ ਜੀ,
ਮੱਕੀ ਸੀਗੀ ਜੀ, ਆ ਮੱਕੀ ਹੈ ਇਹਨਾਂ ਦੀ।
ਅੱਛਾ, ਮੱਕੀ ਆ ਜੀ।
4 ਕਿੱਲੇ ਮੱਕੀ ਗਵਾਰੀ ਆ ਤੇ 1.5 ਕਿੱਲਾ, 2.5 ਕਿੱਲੇ, 2.5
ਗਵਾਰੀ ਇਹ ਸੀਗੀ 2 ਕਿੱਲੇ।
ਅੱਛਾ, ਨਾਂ ਕੀ ਆ ਤੁਹਾਡਾ?
ਕਿੱਲੇ। ਪਾਲ ਸਿੰਘ।
ਪਾਲ ਸਿੰਘ ਹੈ ਜੀ।
ਤੇ ਕਿੰਨੀ ਗਵਾਰੀ ਆ ਤੇ ਕਿੰਨੀ ਮੱਕੀ ਆ?
1.5 ਕਿੱਲਾ ਗਵਾਰੀ ਸੀ, ਫਲੀਆਂ
1.5 ਕਿੱਲਾ ਗਵਾਰੀ ਸੀ, ਉਹਦਾ ਡੁੱਬ ਗਈ।
ਤੇ ਆ ਵਿੱਚ ਮੰਨ ਲਓ ਜਾਊਗਾ ਹੁਣ ਤਾਂ ਜਦੋਂ ਕੋਈ ਬੰਨਣ ਬੰਨਣ ਦਾ ਅਜੇ ਤਾਂ ਲੱਗਦਾ ਨਹੀਂ, ਇਹਨੇ ਪਾਣੀ ਦਾ ਵਹਾਅ ਤੇਜ਼ ਆ।
ਫਲੀਆਂ ਵਾਲੀ। ਹਾਂ ਹਾਂ, ਉਹ ਤਾਂ ਹਾਂ ਤੇਜ਼ ਆ, ਜ਼ਿਆਦੇ ਆ ਜੀ ਤਾਂ ਪਿੱਛੋਂ ਰੁਕ ਰੱਖ ਜਾਂਦਾ, ਫਿਰ ਤਾਂ ਕੋਈ ਵੱਧ ਜਾਂਦਾ, ਹੁਣ ਤਾਂ ਮੁਸ਼ਕਲ ਲੱਗਦਾ।
ਹੁਣ ਤਾਂ ਮੁਸ਼ਕਲ ਆਈ ਅੱਜ ਤਾਂ ਮੁਸ਼ਕਲ।
2.5 ਕਿੱਲੇ ਮੱਕੀ ਆ ਤੇ ਕੁਛ 1.5 ਕਿੱਲਾ ਗਵਾਰੀ ਫਲੀਆਂ ਵਾਲੀ ਸੀ ਬੀਜੀ।
ਹਾਂ ਠੀਕ। ਅੱਛਾ, ਫਲੀਆਂ ਵਾਲੀ ਗਵਾਰੀ।
ਫਲੀਆਂ ਵਾਲੀ ਸੀਗੀ 1.5 ਕਿੱਲਾ, ਉਹ ਡੁੱਬ ਗਈ ਜੀ। ਮੋਟਰਾਂ ਲੱਗੀਆਂ ਹੋਈਆਂ ਇਧਰੋਂ, ਪਾਈਪਾਂ ਪਾ ਕੇ ਉਹ ਉਧਰ ਲਗਾਏ ਆ ਬਾਹਰਲੀ ਸਾਈਡ।
ਅੱਛਾ, ਮੋਟਰਾਂ ਵੀ ਡੁੱਬ ਚੁੱਕੀਆਂ ਜੀ।
ਤਾਂ ਕਰਕੇ ਤੂੰ ਟਾਈਮ ਕਹਿੰਦੇ ਨਹੀਂ, ਬੰਦ ਨਹੀਂ ਕਰਨਾ। ਅਸੀਂ ਕਿਹਾ ਵੀ ਨਹੀਂ ਕਰਨਾ ਮੈਂ ਟਾਈਮ ਬੰਦ ਵੀ ਇਹਦੇ ਘਰ ਨੂੰ ਆਸੇ ਪਾਸੇ ਯਾਰ ਏਸੀ ਲਾਉਣਾ ਨਾਲੇ ਪਹਿਲੀ ਆਈਟਮ।
ਲਓ ਜੀ, ਜੰਗਲਾਤ ਵਿਭਾਗ ਤੋਂ ਆ ਨਾ?
ਨਹਿਰੀ ਨਹਿਰੀ।
ਮਹਿਕਮੇ ਚੋਂ, ਨਹਿਰੀ ਮਹਿਕਮੇ ਚੋਂ ਸੁਭਾਸ਼ ਪਹੁੰਚਿਆ ਜੀ ਅਜੇ। ਤੇ ਇਹ ਜਿਹੜਾ ਫਸਿਆ ਇਹਦੇ ਚ ਝੱਖੜ ਕਾਰਨ ਘਾਹ ਫੂਸ ਤੇ ਜਿਹੜੇ ਆਹ ਇਹ ਕੱਢਿਆ ਜਾ ਰਿਹਾ। ਤੇ ਜੰਗਲਾਤ ਵਿਭਾਗ ਦੇ ਵੀ ਆ ਗਏ ਹਨਾ, ਇਹ ਵੀ ਆਏ ਵੇ ਆ ਜੰਗਲਾਤ ਵਾਲੇ ਵੀ ਤੇ ਨਹਿਰੀ ਵਿਭਾਗ ਵੱਲੋਂ। ਕਲਾ ਸੁਭਾਸ਼ ਹੀ ਆਇਆ? ਸੁਭਾਸ਼ ਇਕੱਲਾ ਹੀ ਆਇਆ?
ਨਹੀਂ, ਦੋ ਬੰਦੇ ਹੋਰ।
ਹੋਰ ਵੀ ਆ। ਤੇ ਤੁਹਾਡੇ ਜੇਈ ਦਾ ਨੰਬਰ ਕੋਈ ਹੈਗਾ ਕਿ?
ਹੈਗਾ, ਹਾਂਜੀ, ਹਾਂ।
ਹੈ, ਦੇ ਨੰਬਰ ਦੇ ਯਾਰ।